Assi & tusi TV ਦੇਖ ਰਹੇ ਸਾਰੇ ਸਰੋਤਿਆਂ ਨੂੰ ਜੀ ਆਇਆਂ। ਅੱਜ ਆਪਾਂ ਗੱਲ ਕਰਾਂਗੇ ਜੀ ਜੂਆਂ ਦੀ। ਜੂਆਂ ਨੂੰ ਕਿਵੇਂ ਖਤਮ ਕਰੀਏ ਵਾਲਾਂ ਦੇ ਵਿੱਚੋਂ। ਬਹੁਤ ਸਾਰੇ ਘਰਾਂ ਦੇ ਵਿੱਚ ਜਿਹੜੀਆਂ ਹੈਗੀਆਂ ਬੱਚਿਆਂ ਦੇ ਜੂਆਂ ਪੈ ਜਾਂਦੀਆਂ ਨੇ, ਲੀਖਾਂ ਪੈ ਜਾਂਦੀਆਂ ਨੇ। ਜੇ ਇੱਕ ਜੂੰ ਪੈ ਜਾਵੇ ਕਿਸੇ ਨਾਲੋਂ ਤਾਂ ਉਹ ਇੱਕ ਜਿਹੜੀ ਜੂੰ ਆ ਰਾਤੋਂ ਰਾਤ 300 ਆਂਡੇ ਦੇ ਦਿੰਦੀ ਆ, ਜਿਨ੍ਹਾਂ ਵਿੱਚੋਂ ਬਹੁਤ ਜ਼ਿਆਦਾ ਜਿਹੜੇ ਹੈਗੇ ਨੇ 300 ਦੇ ਵਿੱਚੋਂ ਜ਼ਿਆਦਾਤਰ ਲੀਖਾਂ ਬਣ ਜਾਂਦੀਆਂ ਨੇ, ਬਾਕੀ ਆਪਣੇ ਆਪ ਖਤਮ ਹੋ ਜਾਂਦੇ ਨੇ। ਸੋ ਅੱਜ ਆਪਾਂ ਗੱਲ ਕਰਾਂਗੇ ਜੂਆਂ ਬਾਰੇ ਕਿ ਕਿਸ ਤਰ੍ਹਾਂ ਆਪਾਂ ਜੂਆਂ ਨੂੰ ਵਾਲਾਂ ਦੇ ਵਿੱਚੋਂ ਆਸਾਨੀ ਨਾਲ ਜਿਹੜਾ ਖਤਮ ਕਰ ਸਕਦੇ ਹਾਂ। ਪਹਿਲਾਂ ਤਾਂ ਜਿਹੜੇ ਇਸ ਚੈਨਲ ਤੇ ਨਵੇਂ ਹਨ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਬਾਕੀ ਜੇ ਤੁਹਾਡੇ ਕਿਸੇ ਦੇ ਵੀ ਜੂਆਂ ਪਈਆਂ ਨੇ ਜਾਂ ਦੋਸਤਾਂ ਦੇ ਜਾਂ ਕਿਸੇ ਦੇ ਬੱਚਿਆਂ ਦੇ, ਇਹ ਵੀਡੀਓ ਉਹਦੇ ਨਾਲ ਸਾਂਝੀ ਵੀ ਕਰ ਲਵੋ। ਸੋ ਆਪਾਂ ਗੱਲ ਕਰਦੇ ਹਾਂ ਜ਼ਿਆਦਾ ਟਾਈਮ ਵੇਸਟ ਨਾ ਕਰਦੇ ਹੋਏ। ਇਹ ਹੈ ਜੀ ਭੰਗ ਦਾ ਬੂਟਾ, ਜਿਹੜਾ ਕਿ ਆਮ ਜਗ੍ਹਾ ਜਗ੍ਹਾ ਤੇ ਉੱਗਿਆ ਹੁੰਦਾ ਆ। ਤੁਸੀਂ ਕੀ ਕਰਨਾ, ਇਸ ਬੂਟੇ ਨੂੰ, ਇਹਦੀਆਂ ਪੱਤੀਆਂ ਨੂੰ ਤੋੜ ਲਿਆਉਣਾ ਹੈ। ਇਹਦੀਆਂ ਪੱਤੀਆਂ ਨੂੰ ਤੋੜ ਕੇ ਚੰਗੀ ਤਰ੍ਹਾਂ ਨਾਲ ਤੁਸੀਂ ਜਿਹੜਾ ਹੈਗਾ ਥੋੜ੍ਹਾ ਜਿਹਾ ਦੇਸੀ ਘੀ ਲੈ ਕੇ ਉਹਦੇ ਵਿੱਚ ਤੁੜਕ ਲੈਣਾ ਆ। ਮਤਲਬ ਜਦੋਂ ਤੱਕ ਇਹਦਾ ਅਸਰ ਉਹਦੇ ਵਿੱਚ ਨਾ ਚਲਿਆ ਜਾਵੇ, ਇਹਨਾਂ ਦੇ ਪੱਤਿਆਂ ਨੂੰ ਬਿਲਕੁਲ ਕਾਲੇ ਕਰ ਲੈਣਾ ਆ। ਇਸ ਤਰ੍ਹਾਂ ਕਰਨ ਨਾਲ ਜਿਹੜੀ ਇਹ ਔਸ਼ਧੀ ਆ, ਜਿਹੜਾ ਇਹਦਾ ਅਸਰ, ਜਿਵੇਂ ਆਪਾਂ ਕਹਿ ਦਿੰਦੇ ਹਾਂ ਕਿ ਇਹ ਭੰਗ ਆ ਜੀ, ਨਸ਼ਾ ਹੁੰਦਾ, ਮਤਲਬ ਇਹ ਸ਼ੋਧਿਆ ਜਾਂਦਾ ਆ ਇਸ ਤਰ੍ਹਾਂ ਕਰਨ ਨਾਲ। ਤੇ ਜਦੋਂ ਜਿਹੜਾ ਇਹਦਾ ਦੇਸੀ ਘੀ ਦੇ ਵਿੱਚ ਅਸਰ ਆ ਜਾਂਦਾ ਆ, ਤਾਂ ਇਸ ਦੇਸੀ ਘੀ ਨੂੰ ਤੁਸੀਂ ਜਿਹੜਾ ਹੈਗਾ ਵਾਲਾਂ ਦੇ ਵਿੱਚ ਲਗਾ ਸਕਦੇ ਹੋ। ਤੇ ਇਹ ਵਾਲਾਂ ਦੇ ਵਿੱਚ ਲਗਾਉਣ ਨਾਲ 2-3 ਘੰਟੇ ਤੁਸੀਂ ਰੱਖ ਦਿਓ, ਉਸ ਤੋਂ ਬਾਅਦ ਜਿਹੜਾ ਹੈਗਾ ਆ ਵਾਲ ਧੋ ਲਵੋ। ਇੱਕ ਤਾਂ ਹੋ ਗਿਆ ਜੀ ਇਹ ਤਰੀਕਾ। ਇੱਕ ਜਿਹੜਾ ਤਰੀਕਾ ਹੈ ਉਹ ਹੈ ਮਤਲਬ ਤੁਸੀਂ ਇਹਦੇ ਰਸ ਨੂੰ ਇਸੇ ਤਰ੍ਹਾਂ ਕੱਢ ਲੈਣਾ ਆ। ਰਸ ਕੱਢ ਕੇ ਜਿਹੜਾ ਹੈਗਾ ਆ ਵਾਲਾਂ ਦੇ ਵਿੱਚ ਲਗਾ ਦੇਣਾ, ਫਿਰ ਦੇਖਣਾ ਜੂਆਂ ਕਿਵੇਂ Treval ਕਰਨਗੀਆਂ। ਆਪਣੇ ਆਪ ਹੀ ਜੂਆਂ ਨੇ ਭੱਜ ਭੱਜ ਕੇ ਨੀਚੇ ਨੂੰ ਆਉਣਾ ਵਾਲਾਂ ਦੇ ਵਿੱਚੋਂ ਤੇ ਜੂਆਂ ਬੇਹੋਸ਼ ਹੋ ਹੋ ਕੇ ਡਿੱਗਣਗੀਆਂ। ਸੋ ਇਹ ਵੀ ਤਰੀਕਾ ਜਿਹੜਾ ਹੈਗਾ ਬਹੁਤ ਵਧੀਆ ਆ, ਪਰ ਇਹ ਬੱਚਿਆਂ ਤੇ ਨਾ ਇਸਤੇਮਾਲ ਕਰਨਾ। ਇਹਦਾ ਜਿਹੜਾ ਰਸ ਆ ਇਸੇ ਤਰ੍ਹਾਂ ਜੇ ਤੁਸੀਂ ਕੱਢ ਕੇ ਵੱਡਿਆਂ ਦੇ ਵਾਲਾਂ 'ਚ ਯੂਜ਼ ਕਰ ਸਕਦੇ ਹੋ, ਪਰ ਬੱਚਿਆਂ ਦੇ ਵਾਲਾਂ ਦੇ ਵਿੱਚ ਤੁਸੀਂ ਦੇਸੀ ਘੀ ਵਾਲਾ ਨੁਸਖਾ ਹੀ ਜਿਹੜਾ ਆ ਉਹ ਯੂਜ਼ ਕਰਨਾ ਹੈ। ਠੀਕ ਹੈ ਜੀ। ਇਸ ਤੋਂ ਇਲਾਵਾ ਆਪਣੇ ਕੋਲ ਆ ਗਈ ਨਿੰਮ। ਇਹਦੇ ਬਾਰੇ ਵੀ ਸਾਰਿਆਂ ਨੂੰ ਪਤਾ ਹੀ ਹੋਣਾ। ਇਹ ਵੀ ਔਸ਼ਧੀ ਆ ਇੱਕ ਤਰ੍ਹਾਂ ਦੇ, ਬਹੁਤ ਬਿਮਾਰੀਆਂ ਜਿਵੇਂ ਕਿ ਸ਼ੂਗਰ ਵਗੈਰਾ ਲਈ ਵੀ ਇਸ ਨੂੰ ਯੂਜ਼ ਕੀਤਾ ਜਾਂਦਾ ਆ। ਇਹ ਜਿਹੜੀਆਂ ਹੈਗੀਆਂ, ਇਹਦੀਆਂ ਤੁਸੀਂ ਪੱਤੀਆਂ ਨੂੰ ਕੀ ਕਰਨਾ, ਤੋੜ ਲਿਆਉਣਾ ਆ। ਚੰਗੀ ਤਰ੍ਹਾਂ ਨਾਲ ਇਹਦੀਆਂ ਸਾਰੀਆਂ ਪੱਤੀਆਂ ਤੁਸੀਂ ਤੋੜ ਲਿਆਉਣੀਆਂ ਨੇ। ਪਹਿਲਾਂ ਪੁਰਾਣੇ ਬਜ਼ੁਰਗ ਤੁਸੀਂ ਦੇਖਦੇ ਹੋਵੋਗੇ, ਜਦੋਂ ਕਿਸੇ ਦੇ ਸੱਟ ਲੱਗਦੀ ਸੀ, ਪੈਰਾਂ ਤੇ ਸੋਜਾ ਆ ਜਾਂਦਾ ਸੀ, ਉਹ ਇਹਦੀ ਟਕੋਰ ਕਰਦੇ ਹੁੰਦੇ ਸੀ। ਬਸ ਆਪਾਂ ਵੀ ਇਸੇ ਤਰ੍ਹਾਂ ਕਰਨਾ ਆ ਜੀ। ਇਹਦੀਆਂ ਸਾਰੀਆਂ ਪੱਤੀਆਂ ਨੂੰ ਤੋੜ ਕੇ ਇੱਕ ਪਤੀਲੇ ਦੇ ਵਿੱਚ ਪਾਣੀ ਰੱਖ ਲੈਣਾ। ਜਦੋਂ ਪਾਣੀ ਉਬਲਦਾ, ਉਹਦੇ ਵਿੱਚ ਇਹਦੀਆਂ ਪੱਤੀਆਂ ਨੂੰ ਉਬਾਲਣਾ ਆ। ਇਸ ਤਰ੍ਹਾਂ ਉਬਾਲਣਾ ਵੀ ਜੇ ਤੁਸੀਂ ਮਤਲਬ 2 ਲੀਟਰ ਪਾਣੀ ਪਾਇਆ ਜਾਂ 1 ਲੀਟਰ ਪਾਣੀ ਪਾਇਆ, ਉਹਦਾ ਜਿਹੜਾ ਚੌਥਾ ਭਾਗ ਆ ਪਾਣੀ ਦਾ ਉਹ ਰਹਿ ਜਾਵੇ। ਮਤਲਬ 1 ਲੀਟਰ ਦੇ ਵਿੱਚੋਂ ਇੱਕ ਗਲਾਸ, ਪਾਈਆ ਕੁ ਪਾਣੀ ਜਿਹੜਾ ਹੈਗਾ ਜਦੋਂ ਰਹਿ ਜਾਵੇ, ਉਸ ਤੋਂ ਬਾਅਦ ਇਹਨੂੰ ਛਾਣ ਲੈਣਾ ਹੈ। ਛਾਣ ਕੇ ਤੁਸੀਂ ਠੰਡਾ ਕਰਕੇ ਕਿਸੇ ਸ਼ੀਸ਼ੀ ਦੇ ਵਿੱਚ ਪਾ ਕੇ ਰੱਖ ਲਵੋ। ਸ਼ੀਸ਼ੀ 'ਚ ਪਾ ਕੇ ਰੱਖਣ ਤੋਂ ਬਾਅਦ ਜਿਵੇਂ ਹੀ ਤੁਹਾਨੂੰ ਲੱਗਦਾ ਤੁਹਾਡੇ ਕੋਲ ਟਾਈਮ ਹੈ, ਤੁਸੀਂ ਇਹਨੂੰ ਆਪਣੇ ਬੱਚੇ ਦੇ ਜਾਂ ਆਪਣੇ ਵਾਲਾਂ ਦੇ ਵਿੱਚ ਚੰਗੀ ਤਰ੍ਹਾਂ ਨਾਲ ਅਪਲਾਈ ਕਰਨਾ ਹੈ, ਜਿਹਦੇ ਨਾਲ ਜਿਹੜੀਆਂ ਜੂਆਂ ਨੇ ਉਹ ਖਤਮ ਹੋ ਜਾਣਗੀਆਂ, ਜੂਆਂ ਲੀਖਾਂ ਸਭ ਝੜ ਜਾਣਗੀਆਂ। ਤੇ ਹੁਣ ਤੁਸੀਂ ਦੇਖਣਾ ਜੀ, ਤੁਸੀਂ ਨਿੰਮ ਵਾਲਾ ਤਰੀਕਾ ਯੂਜ਼ ਕਰਨਾ ਹੈ ਜਾਂ ਫਿਰ ਤੁਸੀਂ ਜਿਹੜਾ ਹੈਗਾ ਆ ਭੰਗ ਵਾਲਾ ਜਿਹੜਾ ਨੁਸਖਾ ਮੈਂ ਤੁਹਾਨੂੰ ਦੱਸਿਆ ਉਹ ਯੂਜ਼ ਕਰਨਾ। ਦੋਨੇ ਬਹੁਤ ਜ਼ਿਆਦਾ ਲਾਹੇਮੰਦ ਨੇ। ਇਹ ਤੁਸੀਂ ਦੇਖਣਾ ਵੀ ਤੁਹਾਨੂੰ ਕਿਹੜਾ ਆਸਾਨੀ ਨਾਲ ਪੌਦਾ ਮਿਲ ਜਾਂਦਾ। ਤੁਹਾਨੂੰ ਨਿੰਮ ਦਾ ਬੂਟਾ ਜਲਦੀ ਮਿਲ ਜਾਂਦਾ, ਕਿਉਂਕਿ ਅੱਜ ਕੱਲ੍ਹ ਨਿੰਮ ਵੀ ਆ ਜਿਹੜੀ ਬਹੁਤ ਘੱਟ ਗਈ ਆ। ਲੋਕਾਂ ਨੇ ਬਹੁਤ ਜ਼ਿਆਦਾ ਦਰਖਤ ਨੇ ਜਿਹੜੇ ਵੱਢ ਦਿੱਤੇ ਨੇ, ਨਵੇਂ ਹੁਣ ਲਗਾਉਣੇ ਸ਼ੁਰੂ ਕੀਤੇ ਨੇ ਜਦੋਂ ਦਾ ਸੋਸ਼ਲ ਮੀਡੀਆ ਆਇਆ ਆ। ਜਿਹੜਾ ਵੀ ਤੁਹਾਨੂੰ ਦਰਖਤ ਜਿਵੇਂ ਨਿੰਮ ਦਾ ਪੌਦਾ ਹੋ ਗਿਆ ਜਾਂ ਫਿਰ ਜੇ ਤੁਹਾਨੂੰ ਭੰਗ ਦੇ ਬੂਟੇ ਮਿਲ ਜਾਂਦੇ ਨੇ, ਤੁਸੀਂ ਉਹਨਾਂ ਨੂੰ ਤੋੜ ਲਿਆਓ। ਦੋਨੇ ਹੀ ਨੁਸਖੇ ਬਹੁਤ ਜ਼ਿਆਦਾ ਲਾਭਦਾਇਕ ਨੇ। ਜਿਹੜਾ ਵੀ ਤੁਹਾਨੂੰ ਠੀਕ ਲੱਗੇ ਉਹੀ ਤੁਸੀਂ ਬਣਾ ਕੇ ਰੱਖ ਲਵੋ ਤੇ ਸਾਲਾਂ ਹੀ ਜੂਆਂ ਨਹੀਂ ਪੈਣਗੀਆਂ। ਜੇ ਤੁਹਾਡੇ ਜਿੰਨੀ ਮਰਜ਼ੀ ਪੁਰਾਣੀ ਜੂੰ ਹੋਵੇ, ਇਹਨਾਂ ਨੁਸਖਿਆਂ ਨੂੰ ਤੁਸੀਂ ਅਪਣਾਓ ਤੇ ਹਫ਼ਤੇ ਦੇ ਵਿੱਚ ਦੋ ਜਾਂ ਤਿੰਨ ਵਾਰੀ ਤੁਸੀਂ ਜਿਹੜਾ ਹੈਗਾ ਆ ਇਹ ਦੋਨੇ ਨੁਸਖਿਆਂ ਨੂੰ ਅਪਣਾ ਲਓ ਤੇ ਉਸ ਤੋਂ ਬਾਅਦ ਕਦੇ ਵੀ ਤੁਹਾਡੇ ਜਿਹੜੀਆਂ ਹੈਗੀਆਂ ਜੂਆਂ ਨਹੀਂ ਪੈਣਗੀਆਂ। ਠੀਕ ਹੈ ਜੀ। ਤੇ ਬਾਕੀ ਇਸ ਤੋਂ ਇਲਾਵਾ ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ ਤਾਂ ਮੇਰੀ ਤੁਹਾਨੂੰ ਬੇਨਤੀ ਹੈ ਕਿ ਤੁਸੀਂ ਇਸ ਵੀਡੀਓ ਨੂੰ ਆਪਣੇ ਨਾਲ ਸਾਂਝੀ ਕਰੋ ਤੇ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ। ਬਾਕੀ ਹੋਰ ਵੀਡੀਓ ਦੇਖਣ ਦੇ ਲਈ ਸਾਡੇ ਨਾਲ ਜੁੜੇ ਰਹੋ, ਸਬਸਕ੍ਰਾਈਬ ਜ਼ਰੂਰ ਕਰੋ ਚੈਨਲ ਨੂੰ। ਤੁਹਾਡਾ ਆਪਣਾ ਚੈਨਲ ਹੈ। ਨਵੇਂ ਨਵੇਂ ਵੀਡੀਓ ਲੈ ਕੇ ਅਸੀਂ ਜਲਦੀ ਮਿਲਦੇ ਰਹਾਂਗੇ ਤੁਹਾਨੂੰ, ਇਸੇ ਤਰ੍ਹਾਂ ਦੇ ਜਿਹੜੇ ਲਾਹੇਵੰਦ ਵੀਡੀਓ ਤੁਹਾਡੇ ਕੰਮ ਆਉਣ। ਉਦੋਂ ਤੱਕ ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।